ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ AkaliDal ਦੇ ਕੌਂਸਲਰ ਨੂੰ ਗੋਲੀ ਮਾਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜੰਡਿਆਲੇ ਦਾ ਰਹਿਣ ਵਾਲਾ ਸੀ ਕੌਂਸਲਰ, ਮੌਜੂਦਾ ਕੌਂਸਲਰ, ਜੋ ਕਿ ਕਿਸੇ ਕੰਮ ਦੇ ਲਈ ਅੰਮ੍ਰਿਤਸਰ ਦੇ ਛੇਹਰਟਾ ਸਾਹਿਬ ਗੁਰਦੁਆਰੇ ਦੇ ਕੋਲ ਆਇਆ ਸੀ, ਜਿੱਥੇ ਬਦਮਾਸ਼ਾਂ ਦੇ ਵੱਲੋਂ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਅੰਮ੍ਰਿਤਸਰ ਦਾ ਇਲਾਕਾ ਜੋ ਕਿ ਕਾਫੀ ਭੀੜ-ਭਾੜ ਵਾਲਾ ਇਲਾਕਾ ਔਰ ਛੇਹਰਟਾ ਸਾਹਿਬ ਗੁਰਦੁਆਰਾ ਹੈ, ਜਿੱਥੇ ਕਿ ਲੋਕ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਤਾਂ ਉਸ ਦੇ ਨੇੜੇ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਦਿਨ ਦਿਹਾੜੇ ਹਰਜਿੰਦਰ ਸਿੰਘ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਈ ਗਈ ਸੀ, ਜਿਸ ਦੇ ਚੱਲਦੇ ਪਿਛਲੇ ਦਿਨਾਂ ਦੇ ਵਿੱਚ ਵੀ ਉਸ ਦੇ ਘਰ ਦੇ ਬਾਹਰ ਅਣਪਛਾਤੇ ਬੰਦਿਆਂ ਦੇ ਵੱਲੋਂ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਵੀ ਹਰਜਿੰਦਰ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ ਨੇ, ਫੋਨ ਕਾਲ ਵੀ ਆਉਂਦੇ ਰਹੇ ਨੇ। ਤਾਂ ਅੱਜ ਅੰਮ੍ਰਿਤਸਰ ਛੇਹਰਟਾ ਸਾਹਿਬ ਦੇ ਵਿੱਚ ਹਰਜਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਉੱਥੇ ਹੀ ਚਸ਼ਮਦੀਦਾਂ ਦੇ ਵੱਲੋਂ ਦੱਸਿਆ ਗਿਆ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਅਣਪਛਾਤੇ ਨੌਜਵਾਨ ਆਏ ਸੀ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਔਰ ਆ ਕੇ ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਦੇ ਵਿੱਚੋਂ ਦੋ ਗੋਲੀ ਹਰਜਿੰਦਰ ਸਿੰਘ ਦੇ ਸਿਰ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਜੋ ਨੇ ਪਰਿਵਾਰ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ। ਵੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਦਾ ਜਵਾਨ ਪੁੱਤ ਸੀ ਹਰਜਿੰਦਰ ਸਿੰਘ, ਜੋ ਕਿ ਮੌਜੂਦਾ ਕੌਂਸਲਰ ਸੀ ਔਰ ਉਸ ਦਾ ਅੱਜ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਪਰਿਵਾਰ ਦਾ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਬੁਰਾ ਹਾਲ ਹੋਇਆ। ਤੇ ਨਾਲ ਦੇ ਨਾਲ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਜ਼ਾਰ ਪੂਰਾ ਜੋ ਇੱਕ ਥਾਂ ਦੇ ਉੱਤੇ ਇਕੱਠਾ ਹੋਇਆ। ਤਾਂ ਵੇਖ ਸਕਦੇ ਹੋ ਜਿੱਥੇ ਕਤਲ ਹੋਇਆ ਸੀ, ਗੋਲੀਆਂ ਚਲਾਈਆਂ ਗਈਆਂ ਸੀ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਲੋਕਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਈ ਰਾਊਂਡ ਜੋ ਹੈ ਫਾਇਰ ਕੀਤੇ ਗਏ, ਤਾਂ ਦੋ ਗੋਲੀਆਂ ਜੋ ਉਸਦੇ ਸਿਰ ਦੇ ਵਿੱਚ ਵੱਜੀਆਂ ਨੇ, ਜਿਸ ਦੇ ਕਾਰਨ ਹਰਜਿੰਦਰ ਸਿੰਘ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਤਾਂ ਵੇਖ ਸਕਦੇ ਹੋ ਕਿਸ ਪ੍ਰਕਾਰ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੌਜੂਦਾ ਕੌਂਸਲਰ ਹਰਜਿੰਦਰ ਸਿੰਘ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਦੱਸਦੀ ਹਰਜਿੰਦਰ ਸਿੰਘ ਜੰਡਿਆਲਾ ਗੁਰੂ ਤੋਂ ਸ਼੍ਰੋਮਣੀ AkaliDal ਪਾਰਟੀ ਦਾ ਮੌਜੂਦਾ ਕੌਂਸਲਰ ਸੀ, ਤਾਂ ਅੰਮ੍ਰਿਤਸਰ ਕਿਸੇ ਕੰਮ ਦੇ ਲਈ ਆਇਆ ਸੀ ਔਰ ਉੱਥੇ ਹੀ ਬਦਮਾਸ਼ਾਂ ਦੇ ਵੱਲੋਂ ਮੋਟਰਸਾਈਕਲ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਦੇ ਨਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਅੰਮ੍ਰਿਤਸਰ ਦੇ ਛੇਹਰਟਾ ਸਾਹਿਬ ਗੁਰਦੁਆਰਾ ਹੈ, ਜਿਸ ਦੇ ਕੋਲ ਬਦਮਾਸ਼ਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਗੋਲੀਆਂ ਮਾਰ ਕੇ ਕੌਂਸਲਰ ਦਾ ਕਤਲ ਕਰ ਦਿੱਤਾ ਗਿਆ।
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐਂ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ।
ਅੱਛਾ। ਅੱਛਾ।
ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਅ, ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਅਹ, ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ। ਉਹ ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾ ਰਿਹਾ ਸੀ।
ਠੀਕ ਹੈ।
ਇੱਕ ਬੰਦਾ ਆਇਆ ਮਗਰ, ਮੂੰਹ ਢੱਕਿਆ ਸੀ ਉਹਨੇ, ਉਹ- ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਅੱਛਾ।
ਅੱਛਾ, ਤੇ ਤ- ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਹਾਂਜੀ, ਬਸ ਇਹ ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕੀ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਉਹ ਕੋਈ ਹਿਲਜੁਲ ਨਹੀਂ ਹੈਗੀ।
ਮੇਰਾ ਛੋਟਾ ਬ੍ਰਦਰ ਸੀ, ਇਹਨਾਂ ਨੂੰ ਗੋਲੀਆਂ ਮਾਰ ਕੇ ਗਏ ਮੁੰਡੇ ਤਿੰਨ ਚਾਰ ਜਣੇ ਮੋਟਰਸਾਈਕਲ।
ਕੀ ਨਾਂ ਸੀ?
ਇਹਨਾਂ ਦਾ ਹਰਜਿੰਦਰ ਸਿੰਘ, ਕੌਂਸਲਰ ਮੌਜੂਦਾ AkaliDal ਵੱਲੋਂ, ਜੰਡਿਆਲਾ ਗੁਰੂ ਦੇ ਰਹਿਣ ਵਾਲੇ ਆ।
ਸਾਰੀ ਗੱਲਬਾਤ ਕੀ ਆ?
ਭਾਜੀ, ਪਹਿਲਾਂ ਵੀ ਤਿੰਨ ਚਾਰ ਦਿਨ ਪਹਿਲਾਂ ਵੀ ਸਾਡੇ ਘਰੇ ਗੋਲੀਆਂ ਚਲਾ ਕੇ ਗਏ ਸੀ। ਉੱਥੇ ਉਹ ਨਸ਼ਾ ਤਸਕਰ ਆ, ਉਹਨਾਂ ਖਿਲਾਫ ਇਹਨਾਂ ਆਵਾਜ਼ ਚੁੱਕੀ ਸੀ ਤੇ ਉਹਨਾਂ ਧਮਕੀਆਂ ਵੀ ਦਿੰਦੇ ਰਹੇ ਸੀ। ਅਸੀਂ ਪੁਲਿਸ ਨੂੰ ਵੀ ਉੱਥੇ ਜੰਡਿਆਲਾ ਸੂਚਿਤ ਕੀਤਾ ਸੀ ਪਹਿਲਾਂ, ਤੇ ਅੱਜ ਇਹ ਆਪਣੇ ਸਾਲਾ ਸਾਹਿਬ ਦੇ ਠੇਕ ਠਾਕੇ ਤੇ ਆਏ ਸੀ ਤੇ ਉਹਨਾਂ ਮਗਰ ਰੈਕੀ ਕੀਤੀ। ਜਿੰਨਾ ਰੈਕੀ ਕੀਤੀ ਸਾਨੂੰ ਉਹਨਾਂ ਦਾ ਵੀ ਪਤਾ, ਤੇ ਉਹ ਅੱਜ ਗੋਲੀਆਂ ਮਾਰ ਗਏ ਜੀ ਇਹਨਾਂ ਨੂੰ।
ਕੌਣ ਹੈਗੇ ਉਹ ਬੰਦੇ ਜਿਹੜੇ?
ਉਹ ਭਾਜੀ ਕਿਸ਼ਨ, ਕਿਸ਼ਨ ਨਾਂ ਜੰਡਿਆਲੇ ਦਾ, ਇੱਕ ਕੀੜਾ ਕਰਨ ਨਾਂ ਦਾ, ਇੱਕ ਬੁੱਲੀ ਹੈ ਜੀ, ਇੱਕ ਘੁੱਦੂ ਹੈ ਜੀ, ਇੱਕ ਕਿਸ਼ੂ ਲਾਗੇ ਹੋਰ, ਇੱਕ ਹੋਰ ਕਾਫੀ ਮੁੰਡੇ ਨਾਲ ਹੈਗੇ ਆ, ਚ- ਸੂਰਜ ਆ, ਨਕਸ਼, ਨੰਨੀ, ਸਾਰੇ ਵਾਹਵਾ ਹੀ ਨੇ।
ਕਿਹੜਾ ਨਸ਼ਾ ਵੇਚਦੇ
ਉਹ ਸਮੈਕ ਵੇਚਦੀ ਚਿੱਟਾ ਹੀ, ਨਿੱਕੇ ਨਿੱਕੇ ਨਿਆਣੇ ਉਹਨਾਂ ਲਾਏ ਹੋਏ ਉੱਥੇ। ਇਹਨਾਂ ਸਿਰਫ ਇਹੋ ਕਿਹਾ ਵੀ ਤੂੰ ਇਹ ਗੰਦ ਪਾਇਆ ਜਿਹੜਾ ਮਹੱਲੇ ਬੰਦ ਕਰ ਦੋ। ਇਸੇ ਕੰਮ ਦੀ ਧੱਕੀਆਂ ਧਮਕੀਆਂ ਬਹੁਤ ਦਿੱਤੀਆਂ ਉਹਨਾਂ ਪਹਿਲਾਂ।
ਸੀ? ਸਰਪੰਚ ਵੱਲੋਂ ਕੀ ਕਾਰਵਾਈ ਕਰਾਈ ਗਈ ਸੀ ਜਿਹੜਾ ਇਹੋ ਜਿਹਾ ਕਦਮ ਚੱਕਿਆ ਉਹਨਾਂ ਨੇ?
ਹਾਂਜੀ, ਇਹਨਾਂ ਨੇ ਭਾਜੀ ਉਹ ਪੁਲਿਸ ਨੂੰ ਬੰਦੇ ਫੜਾਏ ਸੀਗੇ। ਉਹਨਾਂ ਨੇ ਦੋ ਤਿੰਨ ਵਾਰੀ ਹਮਲਾ ਵੀ ਕੀਤਾ ਸੀ ਘਰੇ। ਦੋ ਤਿੰਨ ਬੰਦੇ ਉਹਨਾਂ ਦੇ ਫੜਾਤੇ ਜਾਂਦੇ ਸੀ, ਸਾਡੇ ਬੰਦੇ ਛਡਵਾ ਕੇ ਦਿਓ, ਨਹੀਂ ਤਾਂ ਤੁਹਾਡਾ ਹਸ਼ਰ ਮਾੜਾ ਕਰਾਂਗੇ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਪੁਲਿਸ ਆਈ ਹੈ?
ਪੁਲਿਸ ਅਜੇ ਤੱਕ ਤੇ ਨਹੀਂ ਜੀ ਕੋਈ ਆਇਆ ਜੀ, ਅਜੇ ਤੱਕ ਨਹੀਂ ਆਈ ਪੁਲਿਸ।
ਤੇ ਪਹਿਲੋਂ ਤੁਸੀਂ ਕੰਪਲੇਂਟਾਂ ਕੀਤੀਆਂ ਸੀ?
ਹਾਂਜੀ ਹਾਂਜੀ, ਪਹਿਲਾਂ ਜੰਡਿਆਲਾ ਗੁਰੂ ਉੱਥੇ ਕੰਪਲੇਂਟਾਂ ਦਰਜ ਹੈਗੀਆਂ ਜੀ। ਉਹਨਾਂ ਪਹਿਲਾਂ ਦੱਸਿਆ ਸੀ ਵੀ ਸਾਡੇ ਤੇ ਘਰੇ ਵੀ ਗੋਲੀਆਂ ਚਲਾਈਆਂ ਹੋਈਆਂ।
ਆਪਣੇ ਭਾਜੀ ਦਾ ਕੌਂਸਲਰ ਦਾ ਨਾਮ ਲੈ ਕੇ ਤੇ ਦੱਸੋ ਕਿ ਕਿਹੜੇ ਹੈਗੇ ਸੀ ਤੇ
ਹਰਜਿੰਦਰ ਸਿੰਘ ਕੌਂਸਲਰ ਇਹਨਾਂ ਦਾ ਨਾਂ ਜੀ, AkaliDal ਵੱਲੋਂ ਮੌਜੂਦਾ ਕੌਂਸਲਰ ਨੇ ਇਸ ਟਾਈਮ।
ਤੇ ਕਿਹੜੇ ਪਿੰਡ ਦੇ ਜਿਨ੍ਹਾਂ ਨੇ ਗੋਲੀ ਮਾਰੀ?
ਉਹ ਭਾਜੀ ਜੰਡਿਆਲੇ ਦੇ ਹੀ ਉੱਥੇ।
ਆਪਣੇ ਪਿੰਡ?
ਹਾਂਜੀ ਹਾਂਜੀ, ਉਸੇ ਮਹੱਲੇ ਦੇ ਹੀ ਆ ਜੀ, ਸ਼ੇਖੂਪੁਰਾ ਮਹੱਲੇ ਦੇ ਹੀ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਸਰਕਾਰ ਨੂੰ ਕਿ ਇਹ ਕੁਛ ਹੋਇਆ?
ਭਾਜੀ, ਬਹੁਤ ਵੱਡਾ ਧੱਕਾ ਕੀਤਾ ਉਹਨਾਂ ਨੇ। ਕਾਰਵਾਈ ਕਈ ਚਾਹੀਦੀ ਉਹਨਾਂ ਦੀ ਕਰਨੀ। ਫੁੱਲ ਬੜਾ ਫੁੱਲ ਉਹਨਾਂ ਦਾ ਸਮਾਕ ਵਿਕਦੀ ਹੈ ਜੀ, ਉੱਥੇ ਤੁਰੇ ਫਿਰਦੇ, ਉੱਥੇ ਉਹਨਾਂ ਰੈਕੀ ਕੀਤੀ ਬੰਦਿਆਂ ਨੇ। ਉਹਨਾਂ ਨੂੰ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਜੀ ਉਹਨਾਂ ਨੂੰ।
ਸਰਕਾਰਾਂ ਤਾਂ ਕਹਿੰਦੀ ਆ ਵੀ ਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਨਸ਼ਾ ਮੁਕਤ ਕਰਨਾ ਤੇ ਨਸ਼ੇ ਦਾ ਦੋਸ਼ੀ ਫੜਾਓ।
ਆ ਵੇਖ ਹੀ ਲਿਆ ਜੀ, ਆ ਵੇਖੋ ਆਵਾਜ਼ ਚੁੱਕੀ ਆ ਜੀ, ਆਵਾਜ਼ ਚੁੱਕੀ ਆ ਜੀ ਸਰਕਾਰ, ਚਲੋ ਵਧੀਆ ਕਦਮ ਚੁੱਕ ਰਹੀ, ਪਰ ਆਵਾਜ਼ ਚੁੱਕੀ ਆ ਤੇ ਵੇਖ ਲਓ ਜੀ ਸ਼ਰਮ ਦਾ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੇ ਇਹੋ ਮੰਗ ਹੈ ਜੀ, ਸਾਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਬੰਦੇ ਫੜੇ ਜਾਣੇ ਚਾਹੀਦੇ ਜਿੱਥੇ ਵੀ ਬੈਠੇ ਨੇ। ਉਹ ਕਹਿੰਦੇ ਆ ਵੀ ਅਸੀਂ ਬਾਹਰ ਬੈਠੇ, ਸਾਡੇ ਬੱਚੇ ਪਰ ਬਾਹਰ ਨਹੀਂ, ਉਸ ਉੱਥੋਂ ਹੀ ਚਲਾ ਰਹੇ ਸਾਰਾ ਕੁਝ ਸਰਕਲ। ਉਹਨਾਂ ਦੇ ਬੰਦੇ ਬਹੁਤ ਉੱਥੇ ਆ ਜੀ, ਉਹ ਸਾਰੇ ਫੜੇ ਜਾਣੇ।
ਸਰਪੰਚ ਸਾਹਿਬ ਦਾ ਕੀ ਹਾਲ ਹੈ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ, ਚਾਰ ਗੋਲੀਆਂ ਉਹਨਾਂ ਦੇ ਲੱਗੀਆਂ ਜੀ।
ਮੇਰਾ ਨਾਮ ਤੇ ਹਰਪਾਲ ਸਿੰਘ ਆ।
ਤੇ ਭਾਜੀ ਕੀ ਅ, ਗੱਲ ਹੋਈ ਜਿਹੜੀ ਗੋਲੀ ਚੱਲੀ?
ਆਪਾਂ ਨੂੰ ਕੋਈ ਨਹੀਂ ਪਤਾ ਭਰਾਵਾ, ਸਾਨੂੰ ਤਾਂ ਉਹਨਾਂ ਨੇ ਬੁਲਾਇਆ ਤੇ ਅਸੀਂ ਤੇ ਦੁਕਾਨ ਤੇ ਪਹੁੰਚ ਗਏ, ਸਾਡੀ ਤੇ ਬਾਜ਼ਾਰ 'ਚ ਆ ਦੁਕਾਨ।
ਅੱਛਾ, ਕੀ ਇਨਫੋਰਮੇਸ਼ਨ ਕੀ ਤੁਹਾਨੂੰ ਆਈ ਸੀਗੀ, ਕੀ ਹੋਇਆ?
ਉਹ ਕਹਿੰਦੇ ਵੀ ਇੱਥੇ ਗੋਲੀ ਚੱਲੀ ਆ ਤੇ ਬਾਹਰ ਇੱਕ ਬੰਦਾ ਡਿੱਗਾ, ਬਸ ਇਹੀ ਗੱਲ ਹੋਈ ਸਾਨੂੰ। ਉਹ ਬਸ ਸਾਡੇ ਆਉਣ ਤੋਂ ਨਾ ਸਾਨੂੰ ਨਹੀਂ ਪਤਾ।
ਅੱਛਾ, ਕੋਈ ਪਤਾ ਲੱਗਾ ਤੇ ਕਿ- ਕਿੱਧਰ ਨੂੰ ਲੈ ਕੇ ਗਏ ਨੇ ਜੀ ਫਿਰ ਉਹ ਬੰਦੇ ਨੂੰ?
ਮੈਨੂੰ ਭਰਾਵਾ ਇਹ ਵੀ ਨਹੀਂ ਪਤਾ ਕਿੱਧਰ ਨੂੰ ਲੈ ਗਏ, ਕੌਣ ਆ, ਕਿੰਨੇ ਖੜਿਆ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਠੀਕ ਹੈ, ਪੁਲਿਸ ਵੱਲੋਂ ਕੋਈ ਗੋਲੀ ਬਰਾਮਦ ਕੀਤੀ ਗਈ ਜੀ?
ਆ ਇੱਕ ਪਈ ਸੀ ਇੱਥੇ, ਉਹ ਇਹਨਾਂ ਨੇ ਭਾਈ ਨੂੰ ਦੇਤੀ ਆ ਵੀ ਆ ਵੇਖ ਲਓ, ਸਾਨੂੰ ਨਹੀਂ ਪਤਾ।
ਠੀਕ ਹੈ, ਠੀਕ ਹੈ। ਕੋਈ ਮਤਲਬ ਇਨਫੋਰਮੇਸ਼ਨ ਨਹੀਂ ਕਿੱਥੋਂ ਆਏ ਸੀ, ਕੌਣ ਗਏ ਨੇ?
ਸਾਨੂੰ ਪਤਾ ਹੀ ਨਹੀਂ ਭਾਜੀ ਕੌਣ ਹੈ ਕੌਣ ਨਹੀਂ। ਆ ਬਾਹਰ ਆ ਨਾ, ਬਾਹਰ ਦਾ ਅੰਦਰ ਹੋਵੇ ਤੇ ਗੱਲ ਕਰੀਏ, ਹੈ ਤੇ ਬਾਹਰ ਆ।
ਤੇ ਪਤਾ ਲੱਗਾ ਕੋਈ? ਤੇ ਪਤਾ ਲੱਗਾ ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ?
ਪਤਾ ਨਹੀਂ, ਇੱਥੇ ਆਖਣ ਡਏ ਇੱਕ ਦੋ ਚੱਲੀਆਂ, ਇਹ ਕਹਿਣ ਡਏ ਸੀ, ਤਿੰਨ ਬਾਅਦ ਦਾ ਨਹੀਂ ਪਤਾ।
ਤੇ ਉਸ ਤੋਂ ਬਾਅਦ ਉਹਨੂੰ ਲੈ ਗਏ ਸੀ?
ਪਤਾ ਨਹੀਂ, ਉਹਨਾਂ ਦੀ ਕੋਈ ਗੱਡੀ ਆਈ, ਕੌਣ ਆਇਆ, ਗੱਡੀ ਉਹ ਲੈ ਕੇ ਤੇ ਚੱਲ ਗਏ। ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਗੱਡੀ ਗਈ ਕਿੱਧਰ ਨੂੰ ਲੈ ਗਏ, ਇਹ ਵੀ ਨਹੀਂ ਸਾਨੂੰ ਪਤਾ।
ਠੀਕ ਹੈ।
ਹਰਜਿੰਦਰ ਸਿੰਘ ਆ, son of Lakhbir Singh ਜੀ, ਵਾਰਡ ਨੰਬਰ ਦੋ, ਜੰਡਿਆਲਾ ਗੁਰੂ ਤੋਂ। ਇਹ ਉੱਥੇ ਦੇ ਮੌਜੂਦਾ ਕੌਂਸਲਰ ਵੀ ਨੇ। ਇਹ ਅੱਜ ਥਾਣਾ ਛੇਹਰਟਾ ਦੇ ਏਰੀਏ ਦੇ ਸਾਲੇ ਦਾ, ਭੈਣੀ ਤੋਂ ਪਿੰਡ ਤੋਂ ਇਹਨਾਂ ਦਾ ਸਾਲਾ ਵਾ, ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ। ਫੰਕਸ਼ਨ ਤੋਂ ਬਾਅਦ ਇਹ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ। ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਧਰ ਆਪਣੀ ਹੋਟਲ ਵੱਲ ਨੂੰ ਜਾ ਰਹੇ ਸੀ ਤੇ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ, ਜਿਹੜੀਆਂ ਗੋਲੀਆਂ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਜੋ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ, ਜੋ ਇਹਨਾਂ ਨੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਆ ਉਹ ਕਿਸੇ ਨੇ ਹਮਲਾ ਕੀਤਾ ਸੀ। ਉੱਥੋਂ ਦੇ ਜੰਡਿਆਲੇ ਦੇ ਬੰਦੇ ਨੇ, ਕਰਨ ਹੁਣੀ, ਇੱਕ ਘੁੱਦੂ ਆ, ਇੱਕ ਗੋਲਡੀ ਆ, ਇੱਕ ਕਿਸ਼ਨ ਆ ਅਤੇ ਇੱਕ ਹੈਗਾ ਵਾ ਰਾਜੂ, ਜਿਹੜਾ ਕਿ ਸੂਰਜ ਆ, ਜਿਹੜਾ ਇੱਥੋਂ ਦਾ ਚਾਟੀਵਿੰਡ ਦਾ। ਇਹਨਾਂ ਬੰਦਿਆਂ ਨੇ ਇਹਨੂੰ ਇਹਨੂੰ ਧਮਕੀ ਦਿੱਤੀ ਸੀ ਵੀ ਤੈਨੂੰ ਅਸੀਂ ਜਿਹੜੇ ਆ ਗੋਲੀਆਂ ਮਾਰਨੀਆਂ ਨੇ। ਉਹ ਪਰਿਵਾਰ ਜਿਹੜਾ ਇਹਦਾ ਧਿਆਨ ਰੱਖਦੇ ਸੀ, ਅੱਜ ਫੰਕਸ਼ਨ ਤੇ ਆਏ ਸੀ। ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਨੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ, ਧਿਆਨ ਵੀ ਰੱਖਦੇ ਸੀ, ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ। ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ, ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਰੈਕੀ ਕਰਕੇ ਇਹਨਾਂ ਤੇ ਗੋਲੀ ਚਲਾਈ ਆ, ਜਿਹਦੇ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਬਾਈ ਨੇਮ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸਾਡੀਆਂ ਟੀਮਾਂ ਗ੍ਰਿਫਤਾਰ ਕਰਨ ਵਾਸਤੇ ਚੱਲ ਚੁੱਕੀਆਂ।
ਸਰ, ਕਿੰਨੇ ਹਮਲਾਵਰ ਸਰ, ਕਿੰਨੇ ਹਮਲਾਵਰ ਕਿੰਨੇ ਸੀਗੇ ਸਰ? ਕਿੰਨੇ ਹਮਲਾਵਰ ਸੀਗੇ?
ਜਿਹੜੇ ਜੀ ਵੇਖੋ, ਅਜੇ ਤੱਕ ਮੋਟਰਸਾਈਕਲ ਜਿਹੜੇ ਆ ਉਹਦੇ ਚ ਸਾਹਮਣੇ ਜਿਹੜਾ ਅਜੇ ਸਾਡੇ ਇੱਕ ਮੋਟਰਸਾਈਕਲ ਆਇਆ ਜਿੱਥੇ ਦੋ ਜਣੇ ਸੀ, ਲੇਕਿਨ ਇਨਵੈਸਟੀਗੇਸ਼ਨ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ ਔਰ ਹੋ ਸਕਦਾ ਦੋ ਤਿੰਨ ਚਾਰ ਨਾਲ ਮੋਟਰਸਾਈਕਲ ਹੋਰ ਵੀ ਹੋਣ।
ਸਰ, ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਕਿੰਨੀਆਂ ਚੱਲੀਆਂ? ਇੱਕ ਮਿੰਟ, ਗੋਲੀਆਂ ਗੋਲੀਆਂ ਕਿੰਨੀਆਂ ਚੱਲੀਆਂ ਸਰ?
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਗੋਲੀਆਂ ਕਿੰਨੀਆਂ?
ਗੋਲੀਆਂ ਗੋਲੀਆਂ 'ਚ ਕਰੀਬ ਚਾਰ ਗੋਲੀਆਂ ਜਿਹੜੀਆਂ ਉਹਦੇ ਲੱਗੀਆਂ ਨੇ। ਬਾਕੀ ਜਿਹੜੀ ਤਫਤੀਸ਼ ਦੇ ਵਿੱਚ ਨਾ ਬਾਕੀ ਜਿਹੜਾ ਮੌਕੇ ਤੋਂ ਜੇ ਅਜੇ ਮੁੱਢਲੀ ਇਨਵੈਸਟੀਗੇਸ਼ਨ।
ਸਰ, ਕਿ ਪਰ ਕਿ ਪਰ
ਰੋਕਦੇ ਸੀ ਇਹ?
ਹਾਂਜੀ, ਦੱਸ ਰਹੇ ਜੀ ਉਹਨਾਂ ਦਾ ਉੱਥੇ ਇੱਕ ਪਰਿਵਾਰ ਹੈ, ਉੱਥੇ ਕੋਈ ਸ਼ੇਖੂਪੁਰ ਮਹੱਲੇ ਦਾ ਪਰਿਵਾਰ ਆ, ਜਿਨ੍ਹਾਂ ਨੂੰ ਇਹ ਕੋਈ ਨਸ਼ੇ ਨੁਸ਼ੇ ਤੋਂ ਰੋਕਦੇ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਆਪਸੀ ਇਹਨਾਂ ਦਾ ਜਿਹੜਾ ਰੰਜਿਸ਼ ਸੀ, ਜਿਸ ਰੰਜਿਸ਼ ਕਰਕੇ ਉਹਨਾਂ ਨੂੰ ਗੋਲੀਆਂ ਮਾਰੀਆਂ।